ਕੱਲ ਪੰਜਾਬ ਦੇ ਵਿੱਚ ਜੋ ਮਾਨ ਸਰਕਾਰ ਦੁਆਰਾ
ਕਿਸਾਨਾਂ ਨਾਲ ਧੱਕਾ ਕਰਨ ਵਾਲੀ ਪੰਜਾਬ ਸਰਕਾਰ ਮਰਦਾਬਾਦ।
ਜਥੇਬੰਦੀਆਂ ਦੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਸ਼ੰਭੂ ਅਤੇ ਖਨੌਰੀ ਤੇ ਪ੍ਰਦਰਸ਼ਨ ਕਰ ਰਹੇ ਆਗੂਆਂ ਤੋਂ ਸ਼ੰਭੂ ਅਤੇ ਖਨੌਰੀ ਬਾਰਡਰ ਜਿਹੜਾ ਹੈ ਵਿਹਲਾ ਕਰਵਾਇਆ ਗਿਆ।
ਕਿਸਾਨਾਂ ਦੇ ਜ਼ਬਰਦਸਤੀ ਧਰਨੇ ਚੁਕਾਉਣ ਵਾਲੀ ਸਰਕਾਰ ਮਰਦਾਬਾਦ। ਪੰਜਾਬ ਦੀ ਭਗਵੰਤ ਮਾਨ ਸਰਕਾਰ ਮਰਦਾਬਾਦ।
ਉਸ ਦੇ ਰੋਸ ਵਜੋਂ ਅੱਜ ਪੰਜਾਬ ਭਰ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਨੇ ਪਿੰਡ-ਪਿੰਡ ਅਰਥੀ ਫੂਕ ਦਿੱਤੀ ਭਗਵੰਤ ਮਾਨ ਦੀ।
ਸੈਂਟਰ ਦੀ ਮੋਦੀ ਸਰਕਾਰ ਮਰਦਾਬਾਦ। ਕਿਸਾਨਾਂ ਨਾਲ ਧੱਕਾ ਕਰਨ ਵਾਲੀਆਂ ਸਰਕਾਰਾਂ ਮਰਦਾਬਾਦ।
ਤੇ ਆਓ ਸੁਣਦੇ ਹਾਂ ਪਿੰਡ ਕਿੰਗਰਾ ਦੇ ਵਿੱਚ ਫੂਕੀ ਗਈ ਅਰਥੀ ਤੋਂ ਬਾਅਦ ਜ਼ਿਲ੍ਹਾ ਮੀਤ ਪ੍ਰਧਾਨ ਫਰੀਦਕੋਟ ਕਿਰਤੀ ਕਿਸਾਨ ਯੂਨੀਅਨ ਰਜਿੰਦਰ ਸਿੰਘ ਰਾਜਾ ਨੇ ਕੀ ਕਿਹਾ।
ਕਿਸਾਨਾਂ ਦੀਆਂ ਮੰਗਾਂ ਨਾ ਮੰਨਣ ਵਾਲੀਆਂ ਸਰਕਾਰਾਂ ਮਰਦਾਬਾਦ। ਬਜ਼ੁਰਗ ਲੀਡਰਾਂ ਨੂੰ ਹਿਰਾਸਤ ਲੈਣ ਵਾਲੀ ਸਰਕਾਰ ਮਰਦਾਬਾਦ।
ਜਿਹੜਾ ਉੱਥੋਂ ਜਿਹੜਾ ਕੀਮਤੀ ਸਮਾਨ ਸੀਗਾ ਕਿਸਾਨਾਂ ਦਾ, ਸਿਲੰਡਰ ਹੋ ਗਈ, ਏਸੀ ਸੀਗਾ ਗਰਮੀਆਂ ਤੋਂ ਬਚਣ ਵਾਸਤੇ, ਪੱਖੇ ਸੀਗੇ ਕਿਸਾਨਾਂ ਦੇ, ਡੇਗੇ ਵਗੈਰਾ ਸੀ ਜਿਹੜੇ ਲੰਗਰ ਤਿਆਰ ਕਰਦੇ ਸੀ, ਉਹ ਵੱਡੀ ਪੱਧਰ ਤੇ ਜਿਹੜੇ ਉੱਥੋਂ ਚੋਰੀ ਕੀਤੇ ਗਏ ਆ। ਤੇ ਜਿਹੜੀ ਇਹਦੀ ਅਸੀਂ ਬਹੁਤ ਵੱਡੀ ਨਿੰਦਿਆ ਕਰਦੇ ਆ। ਪੂਰੇ ਪੰਜਾਬ ਦੇ ਵਿੱਚ ਅੱਜ ਨਗਰਾਂ 'ਚ ਜਿਹੜੇ ਪੁਤਲੇ ਫੂਕੇ ਗਏ ਆ ਭਗਵੰਤ ਮਾਨ ਦੇ ਤੇ ਨਾਲ ਮੋਦੀ ਦੇ। ਤੇ ਅੱਜ ਸਾਡੇ ਪਿੰਡ ਕਿੰਗਰੇ ਦੀ ਵੀ ਸਾਰੇ ਨਗਰ ਨੇ ਇਕੱਠਾ ਹੋ ਕੇ ਆਪਦਾ ਰੋਸ ਜ਼ਾਹਰ ਕੀਤਾ ਕਿ ਜੇ ਆਉਣ ਵਾਲੇ ਸੰਘਰਸ਼ਾਂ ਨੂੰ ਇਸੇ ਤਰ੍ਹਾਂ ਸਰਕਾਰ ਦਬਾਊਗੀ ਤੇ ਲੋਕ ਦਬਣ ਵਾਲੇ ਨਹੀਂਗੇ। ਆਪਦਾ ਹੱਕ ਆ ਜਿਹੜੇ ਉਹ ਲੈਣਾ ਜਾਣਦੇ ਆ। ਜਿਵੇਂ ਅੱਗੇ ਦਿੱਲੀ ਤੋਂ ਅਸੀਂ ਆਪਦੇ ਹੱਕ ਲਏ ਆ, ਉਸੇ ਤਰ੍ਹਾਂ ਹੀ ਅਸੀਂ ਆਪਦੇ ਹੱਕ ਲੈਣ ਵਾਸਤੇ ਤਿਆਰ ਆ। ਇਸੇ ਕਰਕੇ ਅੱਜ ਰੋਸ ਜ਼ਾਹਰ ਕੀਤਾ।
ਬਹੁਤ ਬਹੁਤ ਧੰਨਵਾਦ।